ਦੇਖੋ, ਸਿੱਧਵਾਂ ਕਨਾਲ ਆ ਜਿਹੜੀ ਮੇਰੇ ਮਗਰਲੇ ਪਾਸੇ ਆ, ਇਹਦੇ ਨਾਲ ਨਾਲ ਕਈ ਕਿਲੋਮੀਟਰ ਤੱਕ ਇਹ ਜਿਹੜੀ ਸਰਕਾਰ ਹੈ ਸਾਡੀ ਮਿੱਟੀ ਪਾ ਪਾ ਕੇ ਬੂਟੇ ਲਗਾ ਰਹੀ ਆ। ਆਹ ਜਾਲੀਆਂ ਵੀ ਲੱਗ ਗਈਆਂ, ਦੇਖੋ, ਇਹ ਦੀਵਾਰਾਂ ਵੀ ਬਣ ਗਈਆਂ ਨੇ। ਇੱਥੇ ਕਰੋੜਾਂ ਰੁਪਏ ਦੇ ਘਪਲੇ ਹੁੰਦੇ ਨੇ ਆਪਣੇ ਜਿਹੜੇ ਡਿਪਾਰਟਮੈਂਟ ਨੇ ਸਰਕਾਰੀ ਜਿਹੜੇ ਹੈਗੇ ਆ, ਚਾਹੇ ਨਗਰ ਨਿਗਮ ਆ, ਚਾਹੇ PWD ਆ, ਚਾਹੇ ਇੰਪਰੂਵਮੈਂਟ ਟਰਸਟ ਆ, ਚਾਹੇ ਗਲਾਡਾ। ਕੋਈ ਪੁੱਛਣ ਵਾਲਾ ਨਹੀਂ ਹੈਗਾ, ਨਾ ਕਿਤੇ ਦੱਸਿਆ ਜਾਂਦਾ ਵੀ ਆਹ ਅਸੀਂ ਪਾਰਕ ਇੰਨਾ ਬਣਾਉਣ ਲੱਗੇ ਹਾਂ, ਇੱਥੇ ਅਸੀਂ 1 ਕਰੋੜ ਲਾਵਾਂਗੇ, 50 ਲੱਖ ਲਾਵਾਂਗੇ। ਜਿਹੜੇ ਸਾਡੇ ਮੰਤਰੀ ਸੰਤਰੀ ਨੇ, ਉਹ ਵੀ ਨਾਲ ਚੁੱਪ ਕਰਕੇ ਬੈਠੇ ਰਹਿੰਦੇ ਨੇ, ਕਿਉਂਕਿ ਥੈਲੇ ਆਪਣੇ ਆਪ ਹੀ ਪਹੁੰਚ ਜਾਂਦੇ ਨੇ, ਡੱਬੇ ਆਪਣੇ ਆਪ ਹੀ ਪਹੁੰਚ ਜਾਂਦੇ ਨੇ, ਲਿਫਾਫੇ ਆਪਣੇ ਆਪ ਹੀ ਪਹੁੰਚ ਜਾਂਦੇ ਨੇ। ਜਦ ਲਿਫਾਫੇ ਮਿਲਦੇ ਨੇ, ਡੱਬੇ ਮਿਲਦੇ ਨੇ, ਬਰੀਫ ਕੇਸ ਮਿਲਦੇ ਨੇ, ਫਿਰ ਬੋਲਣ ਦੀ ਕੋਈ ਲੋੜ ਹੀ ਨਹੀਂ ਹੁੰਦੀ ਹੈਗੀ। ਅਸੀਂ ਤੁਹਾਨੂੰ ਸਿਰਫ ਦੱਸਣ ਲਈ, ਜਗਾਉਣ ਦੇ ਲਈ, ਸਮਝਾਉਣ ਦੇ ਲਈ ਕਿ ਜਿਹੜੇ ਤੁਹਾਡੇ ਬੱਚੇ ਨੇ, ਜਿਹੜੇ ਭਵਿੱਖ ਆ ਤੁਹਾਡਾ, ਜਿਹੜੇ ਤੁਹਾਡੇ ਨੰਨੇ ਮੁੰਨੇ ਤੁਹਾਡੇ ਜਿਹੜੇ ਬੱਚੇ ਨੇ, ਜੇ ਉਹਨਾਂ ਤੁਸੀਂ ਫਿਊਚਰ ਅੱਛਾ ਚਾਹੁੰਦੇ ਹੈਗੇ ਹੋ ਤੇ ਇਹਨਾਂ ਨੂੰ ਪੁੱਛੋ, ਆਹ ਜਿਹੜੀ ਸਰਕਾਰਾਂ ਨੇ ਜਾਂ ਜਿਹੜੇ ਡਿਪਾਰਟਮੈਂਟ ਨੇ ਵੀ ਆਹ ਜਿਹੜੇ ਤੁਸੀਂ ਇੰਨਾ ਕਰੋੜਾਂ ਅਰਬਾਂ ਰੁਪਏ ਲਾ ਰਹੇ ਹੋ, ਇਹ ਕੋਈ ਬਸਤੀ ਦੇ ਵਿੱਚ ਤਾਂ ਹੈ ਨਹੀਂ। ਬਸਤੀ ਤਾਂ ਆਬਾਦੀ ਤਾਂ ਸਾਰੀ ਹੈਗੀ ਆ, ਇੱਥੇ ਆਬਾਦੀ ਕੋਈ ਨਹੀਂ ਹੈਗੀ, ਇੱਥੇ ਕਿਸੇ ਨੇ ਨਹੀਂ ਆਉਣਾ ਹੈਗਾ। ਇਹ ਤਾਂ ਸਿਰਫ ਪੈਸੇ ਦੀ ਬਰਬਾਦੀ ਆ। ਆਬਾਦੀ ਕਿੱਥੇ ਹੈ ਭਾਈ? ਰਾਹੋ ਰੋਡ ਤੇ। ਆਬਾਦੀ ਕਿੱਥੇ ਹੈ? ਹੈਬੋਵਾਲ। ਆਬਾਦੀ ਕਿੱਥੇ ਹੈ? ਸ਼ਿਮਲਾਪੁਰੀ। ਆਬਾਦੀ ਤਾਂ ਇਹਨਾਂ ਇਲਾਕਿਆਂ 'ਚ ਆ। ਆਬਾਦੀ ਕਿੱਥੇ ਹੈਗੀ ਆ? ਜਿੰਨੇ ਵੀ ਸਾਡਾ ਪੁਰਾਣੇ ਸ਼ਹਿਰ ਦੇ ਆਸੇ-ਪਾਸੇ ਨਵੀਆਂ ਕਲੋਨੀਆਂ ਬਣੀਆਂ ਹੋਈਆਂ ਨੇ, ਉੱਥੇ ਨਾ ਕੋਈ ਪਾਰਕ ਹੈਗੀ, ਨਾ ਉੱਥੇ ਕੋਈ ਹਾਈਜੀਨਿਕ ਇੱਦਾਂ ਦੀ ਕੰਡੀਸ਼ਨ ਹੈਗੀ ਕਿ ਲੋਕੀ ਉੱਥੇ ਸਾਹ ਵੀ ਲੈ ਸਕਣ। ਆਹ ਤੁਸੀਂ ਸੜਕ, ਆਹ ਤੁਸੀਂ ਜੰਗਲਾਂ ਦੇ ਵਿੱਚ ਤੁਸੀਂ ਪੈਸੇ ਲਾਈ ਜਾਣ ਡਏ ਹੈਗੇ ਹੋ। ਇੱਥੇ ਤਾਂ ਘਰਾਂ ਵਾਲੇ, ਇਹਨਾਂ ਲੋਕਾਂ ਦੇ ਤਾਂ ਘਰਾਂ 'ਚ ਹੀ ਭਾਈ ਪਾਰਕ ਬਣੇ ਹੋਏ ਨੇ, ਜਿਹੜੇ ਇਲਾਕੇ ਤੁਸੀਂ ਪਾਰਕ ਬਣਾ ਰਹੇ ਹੋ। ਉਹ ਭਾਈ ਹੈਬੋਵਾਲ ਜਾਓ ਤੁਸੀਂ, ਰਾਹੋ ਰੋਡ ਜਾਓ, ਸ਼ਿਵਪੁਰੀ ਜਾਓ, ਸਲੇਮ ਟਾਬਰੀ ਜਾਓ, ਸ਼ਿਮਲਾਪੁਰੀ ਜਾਓ, ਐਨੇ ਇਲਾਕੇ ਪਏ ਨੇ ਯਾਰ, ਉਹਨਾਂ ਨੂੰ ਤੁਸੀਂ ਸਾਫ਼ ਸੁਥਰਾ ਕਰ ਦਿਓ ਥੋੜ੍ਹਾ ਬਹੁਤਾ। ਉੱਥੇ ਸੋਚੋ ਕੀ ਕਰਨਾ, ਜਿੱਥੇ ਦੁਨੀਆ ਰਹਿੰਦੀ ਆ, ਇੱਥੇ ਤਾਂ ਕੋਈ ਰਹਿੰਦਾ ਹੀ ਨਹੀਂ। ਚਲੋ ਬੰਟੀ ਚਲੀਏ, ਆਪਾਂ ਐਵੇਂ ਬੋਲੀ ਜਾਂਦੇ ਹਾਂ, ਵੇਖ ਲੂਗਾ।